ਖਸ਼ਿਆਰਪੁਰ ਵਿੱਚ ਇੱਕ ਬੱਚੇ ਦੇ ਨਾਲ ਬਲਾਤਕਾਰ ਅਤੇ ਕਤਲ ਦੇ ਵਿਰੁੱਧ ਬੀਤੀ ਰਾਤ ਪਠਾਨਕੋਟ ਵਿੱਚ ਇੱਕ ਮੋਮਬੱਤੀ ਮਾਰਚ ਕੱਢਿਆ ਗਿਆ ਜਿਸ ਦੇ ਮੱਦੇਨਜ਼ਰ ਪਠਾਨਕੋਟ ਵਿੱਚ ਪੁਲਿਸ ਨੇ ਅੱਜ ਕਾਨੂੰਨ ਵਿਵਸਥਾ ਬਣਾਈ ਰੱਖਣ ਦੇ ਲਈ ਸ਼ਹਿਰ ਦੇ ਵਿੱਚ ਫਲੈਗ ਮਾਰਚ ਕੱਢਿਆ ਗਿਆ ਫਲੈਗ ਮਾਰਚ ਦੀ ਅਗਵਾਈ ਕਰਨ ਵਾਲੇ ਡੀਐਸਪੀ ਸਿਟੀ ਸੁਮੇਰ ਸਿੰਘ ਨੇ ਕੀ ਕੁਝ ਕਿਹਾ ਤੁਸੀਂ ਵੀ ਦੇਖੋ ਤੇ ਸੁਣੋ ਮੇ ਤੁਸਰਾ ਵੀ ਤੁਸੀਂ ਜਾਣ ਰਹੇ ਹੋ ਕਿ ਪਿਛਲੇ ਕੁਝ ਦਿਨਾ ਤੋਂ ਕੁਝ ਇਨਸੀਡੈਂਟ ਇਸ ਤਰ੍ਹਾਂ ਦੇ ਹੋਏ ਹੈ ਜਿਹਦੇ ਵਿੱਚ ਜਿਹੜੇ ਆਪਣੇ ਪੰਜਾਬ ਤੋਂ ਬਾਹਰੋਂ ਆਏ ਬੰਦੇ ਇੱਥੇ ਜਿਹੜੇ ਕੰਮ-ਕਾਂਵਰ ਕਰ ਰਹੇ ਆ ਉਹਨਾਂ ਨਾਲ ਬਦਸਲੂਕੀ ਵੀ ਹੋਈ ਹੈ ਕਈ ਇਨਸੀਡੈਂਟਸ ਤੇ ਕਈ ਜਗ੍ਹਾ ਮਤਲਬ ਕਿ ਉਹਨਾਂ ਵੱਲੋਂ ਵੀ ਕੁਝ ਇਸ ਤਰ੍ਹਾਂ ਦੇ ਇਨਸੀਡੈਂਟ ਹੋਏ ਜਿਹਦੇ ਕਾਰਨ ਇਸ਼ੂਸ ਬਣੇ ਆ ਪ੍ਰਾਇਮਰੀਲੀ ਮਾਨਯੋਗ ਡੀਜੀਪੀ ਪੰਜਾਬ ਐਸਐਸਪੀ ਪਠਾਨਕੋਟ ਜੀ ਦੀ ਡਾਇਰੈਕਸ਼ਨਸ ਜਿਹੜੀਆਂ ਇਸ ਪ੍ਰਕਾਰ ਆ ਕਿ ਵੀ ਨੌਨ ਆਰਡਰ ਦੀ ਸਿਚੁਏਸ਼ਨ ਕਿਸੇ ਵੀ ਹਾਲਤ 'ਚ ਜਿਹੜਾ ਆਪਣੀ ਡਿਸਟ੍ਰਿਕਟ 'ਚ ਖਰਾਬ ਨਹੀਂ ਹੋਣ ਦਿੱਤੀ ਜਾਊਗੀ। ਕਿਸੇ ਵੀ ਅਗਰ ਬੰਦੇ ਨੂੰ ਕਿਸੇ ਦੇ ਖਿਲਾਫ ਕੋਈ ਗ੍ਰੀਵੈਂਸ ਆ ਉਹ ਪੁਲਿਸ ਨੂੰ ਅਪਰੋਚ ਕਰੇ। ਆਪਣੇ ਹੱਥ 'ਚ ਕੋਈ ਕਾਨੂੰਨ ਲਊਗਾ ਜਾਂ ਲੜਾਈ ਝਗੜਾ ਕਰੂਗਾ ਕਿਸੇ ਨਾਲ ਵੀ। ਚਾਹੇ ਲੋਕਲ ਬੰਦਾ ਚਾਹੇ ਬਾਹਰ ਦਾ ਬੰਦਾ ਪੁਲਿਸ ਉਹਦੇ ਖਿਲਾਫ ਤੁਰੰਤ ਤੇ ਸਖਤ ਕਾਰਵਾਈ ਕਰੂਗੀ। ਚਾਰੇ ਐਸਚਓਜ਼ ਮੇਰੇ ਨਾਲ ਇੱਥੇ ਇਹਨਾਂ ਨੂੰ ਮੈਂ ਸਖਤ ਆਦੇਸ਼ ਦਿੱਤੇ ਆ ਕਿ ਵੀ ਕਿਸੇ ਵੀ ਪ੍ਰਕਾਰ ਦਾ ਲੜਾਈ ਝਗੜਾ ਸ਼ਹਿਰ 'ਚ ਯਾ ਕਿਸੇ ਇੱਕ ਗੁੱਟ ਦਾ ਦੂਸਰੇ ਗੁੱਟ ਨਾਲ ਕੋਈ ਆਪਸੀ ਕੋਈ ਜਿਹਨੂੰ ਕਹਾਂ ਲੋ ਕਿ ਵੀ ਤਲਕੀ ਰੱਖਣੀ ਜਾਂ ਲੜਾਈ ਝਗੜਾ ਕਰਨਾ ਚਾਹੇ ਲੋਕਲ ਬੰਦਾ ਚਾਹੇ ਬਾਹਰ ਦਾ ਬੰਦਾ ਉਹਦੇ ਨਾਲ ਇਹ ਐਕਸੈਪਟੇਬਲ ਨਹੀਂ ਹੋਊਗਾ ਇੱਥੇ ਕਾਨੂੰਨ ਹੈ ਨਾ ਉਹਦੇ ਮੁਤਾਬਕ ਹੀ ਕੰਮ ਚੱਲੂਗਾ ਜੇ ਕਿਸੇ ਨੂੰ ਅਗਰ ਕੋਈ ਇਸ਼ੂ ਹੈ ਉਹ ਸਾਨੂੰ ਪੁਲਿਸ ਨੂੰ ਆ ਕੇ ਇਨਫੋਰਮ ਕਰਿਓ ਆਪਾਂ ਨੂੰ ਰਿਜ਼ੋਲਵ ਕਰਾਂਗੇ ਪਠਾਨਕੋਟ ਜਿਹੜਾ ਇੱਕ ਬੜਾ ਹੀ ਪੀਸਫੁੱਲ ਜਿਹੜਾ ਟਾਊਨ ਹੈ ਇੱਥੇ ਇਸ ਤਰ੍ਹਾਂ ਦੀਆਂ ਬਿਲਕੁਲ ਕੋਈ ਵੀ ਪਹਿਲੇ ਵੀ ਇਨਸੀਡੈਂਟ ਨਹੀਂ ਹੋਏ ਹੋਪਫੁਲੀ ਅੱਗੇ ਵੀ ਨਹੀਂ ਹੋਣਗੇ ਫਿਰ ਵੀ ਇਹ ਤਿਆਬ ਦੇ ਤੌਰ ਤੇ ਆਪਾਂ ਅੱਜ ਫੂਟ ਪੈਟਰੋਲ ਜਿਹੜਾ ਉਹ ਆਪਣੇ ਸ਼ਹਿਰ ਦੇ ਏਰੀਏ ਚ ਅਲੱਗ-ਅਲੱਗ ਜਗਾਵਾਂ ਚ ਕੱਢ ਰਹੇ ਆ ਤਾਂ ਕਿ ਸੈਂਸ ਆਫ ਸਿਕਿਉਰਟੀ ਜਿਹੜੀ ਹੈ ਉਹ ਆਵੇ ਬੰਦਿਆਂ ਚ ਤੇ ਇੱਕ ਇਹ ਵੀ ਮਹਿਲ ਪੈਦਾ ਹੋਵੇ ਕਿ ਵੀ ਡਰ ਨਾ ਕਿਸੇ ਨੂੰ ਇਸ ਚ ਲੱਗੇ ਬੇਸਿਕਲੀ ਇਹ ਜਿਹੜਾ ਫੂਟ ਮਾਰਚ ਹੈ ਨਾ ਹੀ ਕੇਵਲ ਸ਼ਹਿਰ ਦੇ ਏਰੀਏ ਚ ਬਲਕਿ ਬਾਕੀ ਏਰੀਆਸੇ ਵੀ ਪੂਰੇ ਜ਼ਿਲ੍ਹੇ ਚ ਕਰਾਇਆ ਜਾ ਰਿਹਾ ਤੇ ਪੁਲਿਸ ਦੀ ਪ੍ਰੈਜ਼ੈਂਸ ਆਪਾਂ ਜਿਹੜੀ ਹੈ ਉਹ ਵਧਾ ਰਹੇ ਆ ਇਲਾਕੇ ਵੀ ਅਲੱਗ-ਅਲੱਗ ਆਪਾਂ ਪੀੜ ਪਹਾੜ ਵਾਲੇ ਇਲਾਕਿਆਂ 'ਚ ਲਗਾ ਰਹੇ ਆ ਇਹਦਾ ਪ੍ਰਾਇਮਰੀਲੀ ਇਹੀ ਇੱਕ ਏਮ ਹੈ ਕਿ ਵੀ ਜਿਹੜਾ ਲੋਅਰ ਆਰਡਰ ਦੀ ਜਿਹੜੀ ਸਿਚੁਏਸ਼ਨ ਆ ਪਠਾਨਕੋਟ 'ਚ ਖਰਾਬ ਨਾ ਹੋਵੇ ਤੇ ਲੋਕਾਂ 'ਚ ਸੈਂਸ ਆਫ ਸਿਕਿਉਰਿਟੀ ਜਿਹੜੀ ਹੋਵੇ ਜੀ ਦੇਖੋ ਜਿਹੜੀ ਗੱਲ ਹੈ ਕਿ ਵੀ ਬਿਨਾ ਆਧਾਰ ਕਾਰਡ ਦੇ ਜਾਂ ਬਿਨਾ ਕਿਸੇ ਡਾਕੂਮੈਂਟ ਦੇ ਪ੍ਰਵਾਸੀ ਜਾਂ ਬਾਹਰ ਦੇ ਬੰਦੇ ਇੱਥੇ ਆਏ ਆ ਉਸ ਸੀਜ਼ਨ ਨੂੰ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਆਪਾਂ ਉਹਨੂੰ ਤਕਰੀਬਨ 3 ਤੋਂ 4000 ਬੰਦੇ ਜਿਹੜੇ ਪਹਿਲੇ ਵੀ ਵੈਰੀਫਾਈ ਕੀਤੇ ਆ ਉਹਨਾਂ ਦੇ ਮਤਲਬਕ ਪੁਲਿਸ ਸਟੇਸ਼ਨਸ 'ਚ ਆਪਾਂ ਉਹਨਾਂ ਦੀਆਂ ਵੈਰੀਫਿਕੇਸ਼ਨਸ ਭੇਜੀ ਆ ਉਹਨਾਂ ਨੂੰ ਵੈਰੀਫਾਈ ਕੀਤਾ ਗਿਆ ਤੇ ਅੱਗੇ ਵੀ ਆਪਾਂ ਕਰ ਰਹੇ ਹਾਂ ਐਜ਼ ਅ ਫਲੋ ਪਠਾਨਕੁਰ 'ਚ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਆਈ ਕਿ ਕੋਈ ਕ੍ਰਿਮੀਨਲ ਰਿਕਾਰਡ ਵਾਲਾ ਆਇਆ ਜਾਂ ਕੋਈ ਇਸ ਤਰ੍ਹਾਂ ਦਾ ਬੰਦਾ ਇੱਥੇ ਆਇਆ ਇਸ ਲਈ ਕਿਸੇ ਨੂੰ ਵੀ ਪੈਨਿਕ ਕਰਨ ਦੀ ਜਾਂ ਗਲਤ ਇਮਪ੍ਰੈਸ਼ਨ ਬਣਾਉਣ ਦੀ ਬਿਲਕੁਲ ਵੀ ਲੋੜ ਨਹੀਂ ਹੈ ਬਾਕੀ ਦੇਖੋ ਇੰਡੀਆ ਇਜ਼ ਅ ਫ੍ਰੀ ਕੰਟਰੀ ਬੰਦਾ ਕਿਤੇ ਵੀ ਕਿਤੇ ਵੀ ਜਾ ਸਕਦਾ ਕੋਈ ਕੰਮ ਕਰ ਸਕਦਾ तो इसलिए मैं फिर बड़े ही जिनको कहने की समझाने वाले नजरिए कह रहा है कि कोई भी बंदा कानून अपने हाथ से नहीं लगा किसी कोई ग्रीवियंस है पुलिस ने इनफॉर्म करे बाकी पुलिस उन्होंने वेरीफिकेशन भी कर रही है बाकी जी चैकिंग आप कर रहे हैं पठानकोट च ਪਠਾਨ ਪੰਜਾਬ ਚ ਸਭ ਤੋਂ ਜ਼ਿਆਦਾ ਨਾਕੀ ਆਲਮੋਸਟ ਜਿਹੜੇ ਪਠਾਨਕੋਟ ਦੇ ਏਰੀਆ ਚ ਲੱਗੇ ਆ ਤੇ ਪੁਲਿਸ ਦੀ ਜਿਹੜੀ ਪ੍ਰੈਜ਼ੈਂਸ ਹੈ ਦਬਿਸ਼ ਹੈ ਉਹ 24x7 ਹੈ ਸਿਟੀ ਦੇ ਏਰੀਆਸ ਚ ਬਾਰਡਰ ਦੇ ਏਰੀਆਸ ਚ ਬਾਕੀ ਧਾਰ ਦੇ ਏਰੀਆਸ ਚ ਵੀ ਤੇ ਕਿਸੇ ਨੂੰ ਕਹਿ ਭਰਾਨ ਦੀ ਜਾਂ ਗਲਤ ਇਮਪ੍ਰੈਸ਼ਨ ਦੀ ਜਾਂ ਧਾਰਨਾ ਪਾਲਣ ਦੀ ਲੋੜ ਨਹੀਂ